ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਨੀ ਜੀ ਜਦੋਂ ਬਾਸਰਕੇ ਪਿੰਡ ਤੋਂ ਚੱਲੇ, 7 ਸਾਲ ਦੇ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਹੋਏ ਸਨ, ਜਿਨ੍ਹਾਂ ਦੇ ਸਿਰ ਤੋਂ ਪਿਤਾ ਤੇ ਮਾਂ ਦਾ ਸਾਇਆ ਕਹਿੰਦੇ ਉੱਠ ਗਿਆ। ਮਾਂ ਵੀ ਚਲੀ ਗਈ ਤੇ ਬਾਪੂ ਵੀ ਜੀ ਚਲੇ ਗਏ, ਰੱਬ ਨੂੰ ਪਿਆਰੇ ਹੋ ਗਏ। ਆਪਣੀ ਧੀ ਤੇ ਜਵਾਈ ਦਾ ਜਾ ਕੇ ਕੁੰਡਾ ਖੜਕਾਇਆ, ਛੋਲਿਆਂ ਦੀਆਂ ਘੁੰਗਣੀਆਂ ਉਬਾਲ ਉਬਾਲ ਕੇ ਕਹਿੰਦੇ ਆਪਣੇ ਦੋਹਤੇ ਰਾਮਦਾਸ ਭਾਈ ਜੇਠਾ ਜੀ ਨੂੰ ਦਿੱਤੀਆਂ। ਔਰ ਉਹ ਘੁੰਗਣੀਆਂ ਵੇਚ ਕੇ ਜਿੰਨੀ ਵਟਕ ਹੋਣੀ, ਜਿੰਨੇ ਪੈਸੇ ਹੋਣੇ, ਉਹ ਸਾਰੇ ਮਹਾਰਾਜ ਜੀ ਨੇ ਛੋਟੀ ਉਮਰ ਵਿੱਚ ਲੋਕਾਂ ਨੂੰ ਵੰਡਦੇ ਨੇ, ਲੋੜਵੰਦਾਂ ਨੂੰ ਦੇ ਦੇਣੇ, ਗਰੀਬਾਂ ਨੂੰ ਦੇ ਕੇ ਭਲਾ ਕਰ ਦੇਣਾ। ਫਿਰ ਐਸਾ ਕਹਿੰਦੇ ਨਾਨੀ ਨੇ ਆਪਣੇ ਦੋਹਤੇ ਨੂੰ ਨਾਲ ਲੈ ਕੇ ਆਂਦਾ ਵੀ ਬੇਟਾ, ਹੁਣ ਮਾਂ ਵੀ ਤੁਹਾਡੀ ਹੈ ਨਹੀਂ, ਪਿਤਾ ਵੀ ਹੈ ਨਹੀਂਗਾ, ਤੇ ਆਂਢੀ ਗੁਆਂਢੀ ਤੁਹਾਡਾ ਸਾਥ ਨਹੀਂ ਦਿੰਦੇ ਪਏ, ਤੇ ਇਸ ਕਰਕੇ ਵੀ ਮੈਂ ਤੈਨੂੰ ਆਪਣੇ ਨਾਲ ਲੈ ਕੇ ਚੱਲੀ ਐ। ਤੂੰ ਆਪਣੇ ਮਾਮੇ ਘਰ ਵੀ ਰਹਿ ਸਕਦਾ, ਨਾਨਕੇ ਵੀ ਰਹਿ ਸਕਦਾ, ਤੇ ਉੱਥੇ ਵੀ ਤੂੰ ਇਹ ਕਿਰਤ ਕਰ ਲਈਂ। ਮੈਂ ਬਜ਼ੁਰਗ ਹੋ ਗਈ ਐ, ਤੂੰ ਅਜੇ ਛੋਟਾ ਹੈ, ਤੇਰਾ ਵਾਲੀ ਵਾਰਸ ਸੇ ਕੋਈ ਵੀ ਨਹੀਂ ਬਣਿਆ, ਤੂੰ ਵੱਡਾ ਕਿਵੇਂ ਹੋਵੇਂਗਾ, ਪਲੇਗਾ ਕਿਵੇਂ? ਮੈਂ ਵੀ ਬਜ਼ੁਰਗ ਹੋ ਗਈ ਹਾਂ, ਬੁੱਢੀ ਹੋ ਗਈ ਹਾਂ, ਪਤਾ ਨਹੀਂ ਕਦੋਂ ਸਰੀਰ ਨੇ ਮੇਰਾ ਜਵਾਬ ਦੇ ਦੇਣਾ। ਕੰਧੀ ਉੱਤੇ ਰੁੱਖੜਾ, ਕੰਧ ਦੇ ਉੱਤੇ ਰੁੱਖੜੇ ਵਾਲੀ ਗੱਲ ਹੀ ਬਣੀ ਪਈ ਹੈ। ਇਸ ਕਰਕੇ ਰਾਮਦਾਸ ਭਾਈ ਜੇਠਾ ਪੁੱਤਰ ਮੇਰੇ ਨਾਲ ਚੱਲ। ਬਾਸਰਕੇ ਲੈ ਕੇ ਆ ਗਈ ਨਾਨੀ। ਜਦੋਂ ਘਰ ਦੇ ਵਿੱਚ ਗਏ ਤੇ ਮਾਮੀਆਂ ਨੇ ਮਿਹਣਾ ਮਾਰਿਆ, ਕਹਿੰਦੇ ਬੇਬੇ, ਜਿਹੜੀ ਛੋਟੀ ਉਮਰ ਦੇ ਵਿੱਚ ਆਪਣੇ ਮਾਂ ਪਿਓ ਨੂੰ ਖਾ ਗਈ ਆ ਤੇ ਆਪਣੇ ਕੀ ਲੱਗਦੇ ਆ? ਇਹ ਜਿਹੜੀ ਗੱਲ ਮੈਂ ਕਹੀ ਹੈ ਨਾ ਵੀ ਮਾਮੀਆਂ ਨੇ ਮਿਹਣਾ ਮਾਰਿਆ ਵੀ ਤੂੰ ਬਜ਼ੁਰਗ ਹੈ, ਤੂੰ ਰੋਟੀ ਪਾਣੀ ਖਾ, ਤੈਨੂੰ ਕੱਪੜਾ ਮਿਲੇਗਾ, ਜਿਹੜੇ ਆਪਣੇ ਮਾਂ ਪਿਓ ਨੂੰ ਛੋਟੀ ਉਮਰ ਵਿੱਚ ਖਾ ਗਿਆ ਤੇ ਇਹ ਆਪਣੇ ਕੀ ਲੱਗਦੇ ਆ? ਹਾਲਾਂਕਿ ਮਾਮੀ ਗੱਲ ਕਹਿ ਸਕਦੀ ਹੈ, ਇਹ ਮਸਕੀਨ ਸਾਹਿਬ ਨੇ ਗੱਲ ਕਹੀ ਸੀ ਮੰਜੀ ਸਾਹਿਬ ਤੋਂ, ਦਰਬਾਰ ਸਾਹਿਬ ਤੋਂ। ਜਦੋਂ ਵੀ ਗੁਰੂ ਰਾਮਦਾਸ ਜੀ ਦੇ ਪ੍ਰਕਾਸ਼ ਗੁਰਪੁਰਬ ਉੱਤੇ ਆ ਕੇ ਉਹਨਾਂ ਨੇ ਕਥਾ ਕਰਨੀ ਦੀਵਾਲੀ ਤੱਕ ਲਗਾਤਾਰ ਮਹੀਨੇ ਦੇ ਨੇੜੇ, ਤੇ ਉਹ ਹਰ ਰੋਜ਼ ਹੀ ਗੁਰਮੁਖ ਪਿਆਰੇ ਜਦੋਂ ਮਹਾਰਾਜ ਜੀ ਦਾ ਉਹ ਗੁਰਪੁਰਬ ਵਾਲਾ ਪ੍ਰਕਾਸ਼ ਦਿਹਾੜੇ ਵਾਲਾ ਦਿਨ ਆਉਣਾ ਤੇ ਉਦੋਂ ਉਹਨਾਂ ਨੇ ਇਹ ਗੱਲ ਕਹਿਣੀ ਕਿ ਐਂ ਕਰਕੇ ਮਿਹਣਾ ਵੱਜਿਆ ਸੀ। ਨਾਨੀ ਤੋਂ ਰਿਹਾ ਨਹੀਂ ਗਿਆ, ਨਾਨੀ ਨੇ ਬਾਂਹ ਪਕੜੀ ਤੇ ਸ੍ਰੀ ਗੋਇੰਦਵਾਲ ਸਾਹਿਬ ਪਹੁੰਚ ਗਈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਬੀ ਜੀ ਤੁਸੀਂ ਕਿਵੇਂ ਆਉਣਾ ਹੋਇਆ? ਜਦੋਂ ਆਪਣੇ ਦੋਹਤੇ ਭਾਈ ਜੇਠਾ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਬਾਂਹ ਪਕੜੀ ਤੇ ਛੱਡੀ, ਨਾਨੀ ਦੀਆਂ ਭੁੱਬਾਂ ਵੱਜ ਗਈਆਂ, ਧਾਹਾਂ ਮਾਰਦੀ ਹੈ। ਤੇ ਸੱਚੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਜੀ ਕਿਉਂ ਰੋਂਦੇ ਹੋ? ਇਹ ਬੱਚਾ ਕੌਣ ਹੈ ਤੁਹਾਡੇ ਨਾਲ ਛੋਟਾ? ਮਹਾਰਾਜ ਮੇਰਾ ਦੋਹਤਾ ਹੈ, ਦੋਹਤਾ। ਕੀ ਨਾਮ ਹੈ? ਭਾਈ ਜੇਠਾ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਭੈਣ ਵੀ ਸੀ ਰਾਮਦਾਸੀ ਤੇ ਇੱਕ ਭਰਾ ਸੀ ਭਾਈ ਦਿਆਲ। ਬਹੁਤਾ ਇਤਿਹਾਸ ਵਿੱਚ ਜ਼ਿਕਰ ਨਹੀਂ ਆਉਂਦਾ। ਨਾਨੀ ਕਹਿੰਦੀ, ਮਹਾਰਾਜ ਮੇਰਾ ਧੀ ਤੇ ਮੇਰਾ ਜਵਾਈ, ਇਸ ਬੱਚੇ ਦੇ ਮਾਤਾ ਪਿਤਾ ਦੁਨੀਆ ਨੂੰ ਅਲਵਿਦਾ ਕਹਿ ਗਏ, ਦੁਨੀਆ ਤੋਂ ਚਲੇ ਗਏ ਆ। ਬੱਚੇ ਦੀ ਉਮਰ ਕਿੰਨੀ ਹੈ? ਕਹਿੰਦੇ 7 ਕੁ ਸਾਲ ਦਾ ਹੈ। ਕੀ ਕੰਮ ਕਰਦਾ ਹੈ? ਬਸ ਜੀ ਛੋਲਿਆਂ ਦੀਆਂ ਘੁੰਗਣੀਆਂ ਉਬਾਲ ਕੇ ਦੇਈ ਦੀਆਂ ਤੇ ਪਿੰਡਾਂ ਵਿੱਚ ਗਲੀਆਂ ਦੇ ਵਿੱਚ ਵੇਚ ਕੇ ਆਉਂਦਾ ਹੈ। ਤੇ ਨਾਲ ਛੋਟੇ ਬੱਚੇ ਛੋਟੇ ਦੋਹਤੇ ਦੀ ਖੂਬੀ ਦੱਸੀ ਵੀ ਮਹਾਰਾਜ ਪੈਸੇ ਆਪਣੇ ਕੋਲੇ ਨਹੀਂ ਰੱਖਦਾ ਗਾ, ਪੈਸੇ ਲੋਕਾਂ ਵਿੱਚ ਹੀ ਵੰਡੀ ਜਾਂਦਾ, ਗਰੀਬਾਂ ਦੀ ਮਦਦ ਹੀ ਕਰ ਦਿੰਦਾ, ਜਿੰਨੀ ਵਟਕ ਹੋਣੀ। ਤੇ ਸੱਚੇ ਪਾਤਸ਼ਾਹ ਮੈਂ ਆਪ ਜੀ ਦੇ ਚਰਨਾਂ ਵਿੱਚ ਤਾਂ ਲੈ ਕੇ ਆਈ ਹਾਂ ਵੀ ਪਤਾ ਨਹੀਂ ਮੇਰੇ ਸਰੀਰ ਦਾ ਕਿੱਥੇ ਅੰਤ ਹੋ ਜਾਣਾ, ਮੈਂ ਤਾਂ ਹੁਣ ਕੰਢੇ ਤੇ ਪਹੁੰਚ ਗਈ ਹਾਂ, ਕਿਨਾਰੇ ਲੱਗੀ ਹੋਈ ਹਾਂ, ਕੋਈ ਘਰ ਵਿੱਚ ਨਹੀਂ ਸਿਆਣਦਾ ਗਾ, ਇਹਦੀਆਂ ਮਾਮੀਆਂ ਨੇ ਮਿਹਣਾ ਮਾਰਿਆ, ਮੈਥੋਂ ਰਿਹਾ ਨਹੀਂ ਗਿਆ, ਮੈਨੂੰ ਅੰਦਰ ਦਰਦ ਹੋਇਆ, ਦੁੱਖ ਹੋਇਆ ਤੇ ਮੈਂ ਤਾਂ ਤੁਹਾਡੇ ਕੋਲੇ ਲੈ ਕੇ ਆਈ ਹਾਂ ਵੀ ਬੱਚੇ ਦੀ ਬਾਂਹ ਪਕੜਿਓ। ਹੁਣ ਸੁਣਿਓ ਬੇਨਤੀ ਧਿਆਨ, ਚੰਗੀ ਗੱਲ ਲੱਗੀ ਤੇ ਜੈਕਾਰਾ ਛੱਡ ਦੇਣਾ, ਇਹਦਾ ਪਤਾ ਲੱਗੇਗਾ ਵੀ ਤੁਹਾਡਾ ਧਿਆਨ ਹੈ ਕਿ ਨਹੀਂ।
ਬੁਲਾਰੇ ਨੂੰ ਇੰਜ ਲੱਗਦਾ ਹੁੰਦਾ ਵੀ ਜਿਵੇਂ ਸੰਗਤ ਗੌਰ ਨਾਲ ਸੁਣਦੀ ਹੁੰਦੀ ਹੈ, ਪਰ ਜਦੋਂ ਕੋਈ ਚੰਗੀ ਗੱਲ ਆਵੇ ਨਾ, ਉੱਥੇ ਨਾ ਕੋਈ ਉਹੋ ਜਿਹੀ ਜੈਕਾਰੇ ਵਾਲੀ ਗੱਲ, ਖੁਸ਼ੀ ਵਾਲੀ ਹੋਵੇ, ਤੇ ਫਿਰ ਇਹ ਪਤਾ ਲੱਗ ਜਾਂਦਾ ਵੀ ਬੈਠੇ ਉਵੇਂ ਹੀ ਆ, ਕੋਈ ਸੁਣਦੇ ਸੁਣਦੇ ਹੈ ਨਹੀਂਗੇ। ਇਹ ਵੀ ਗੱਲ ਨਾਲ ਹੈ, ਕਿਉਂਕਿ ਸਰੀਰ ਬੈਠਾ ਹੁੰਦਾ, ਮਨ ਕੀ ਪਤਾ ਕਿੱਥੇ ਭੱਜਿਆ ਫਿਰਦਾ। ਮਨ ਟਿਕੇਗਾ ਫੇਰ ਹੀ ਗੱਲ ਬਣਨੀ ਹੈ, ਫੇਰ ਹੀ ਰਸ ਆਵੇਗਾ ਸੁਣਨ ਦਾ। ਆਖੋ ਸਤਨਾਮ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਭਾਬੀ ਜੀ ਤੁਸੀਂ ਕਹਿੰਦੇ ਹੋ ਕਿ ਇਸ ਬੱਚੇ ਦਾ ਦੁਨੀਆ ਵਿੱਚ ਕੋਈ ਨਹੀਂ। ਹਾਂ ਮਹਾਰਾਜ। ਦੂਜੀ ਤੁਸੀਂ ਗੱਲ ਕਹੀ ਵੀ ਇਹਦੀ ਬਾਂਹ ਪਕੜ ਕੇ ਰੱਖਿਓ। ਜੀ ਮਹਾਰਾਜ। ਤੀਸਰੀ ਤੁਸੀਂ ਗੱਲ ਕਹੀ ਹੈ ਵੀ ਇਹ ਬੱਚੇ ਦੇ ਸਿਰ ਤੇ ਕਿਸੇ ਦਾ ਹੱਥ ਨਹੀਂ। ਜੀ ਮਹਾਰਾਜ। ਹੁਣ ਫਿਰ ਸੁਣਿਓ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਸਮਾਂ ਆਵੇਗਾ, ਹਰ ਇੱਕ ਦਾ ਸਮਾਂ ਆਉਂਦਾ ਹੈ, ਕੋਈ ਸੰਭਾਲ ਲੈਂਦਾ, ਕੋਈ ਨਹੀਂ। ਐਸਾ ਸਮਾਂ ਕਹਿੰਦੇ ਅੱਗੇ ਆ ਰਿਹਾ ਹੈ, ਤੁਸੀਂ ਕਹਿੰਦੇ ਇਸ ਬੱਚੇ ਦੇ ਸਿਰ ਉੱਤੇ ਕਿਸੇ ਦਾ ਹੱਥ ਨਹੀਂ। ਯਾਦ ਰੱਖਿਓ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਿਰ ਤੇ ਦੀਨ ਦੁਨੀ ਦਾ ਛਤਰ ਝੁੱਲੇਗਾ।
ਵਾਹਿਗੁਰੂ ਵਾਹਿਗੁਰੂ।
ਤੇ ਦੂਜਾ ਤੁਸੀਂ ਕਿਹਾ ਬੱਚਾ ਭੁੱਖਾ ਹੈ। ਹਾਂ ਮਹਾਰਾਜ। ਯਾਦ ਰੱਖਿਓ, ਐਸਾ ਸਮਾਂ ਅਕਾਲ ਪੁਰਖ ਨੇੜੇ ਲੈ ਕੇ ਆ ਰਿਹਾ ਹੈ, ਇਹਦੇ ਘਰ ਦੇ ਵਿੱਚ, ਇਹਦੇ ਲੰਗਰਾਂ ਦੇ ਵਿੱਚ ਇੰਨਾ ਵਾਧਾ ਹੋਵੇਗਾ, ਜਿਹੜਾ ਬੱਚਾ ਭੁੱਖਾ ਪਿਆਸਾ ਸੰਗਤ ਹੋਵੇਗੀ, 24 ਘੰਟੇ ਇਹਦੇ ਘਰ ਵਿੱਚ ਲੰਗਰ ਦਾ ਪ੍ਰਵਾਹ ਚੱਲੇਗਾ। ਇਹ ਅਨਾਥਾਂ ਦਾ ਔਰ ਵਿਧਵਾ ਭੈਣਾਂ ਦਾ, ਮਾਵਾਂ ਦਾ ਕਹਿੰਦੇ ਰਾਖਾ ਹੋਵੇਗਾ, ਜਿਹਦਾ ਕੋਈ ਨਹੀਂ ਬਣੇਗਾ ਉਹਦਾ ਰਾਮਦਾਸ ਬਣ ਜਾਏਗਾ। ਇਉਂ ਕਰਕੇ ਫਿਰ ਬਚਨ ਕੀਤੇ ਸੀ। ਫਿਰ ਗੁਰਮੁਖ ਪਿਆਰਿਓ, ਤੁਹਾਨੂੰ ਪਤਾ ਹੀ ਹੈ ਕਿ ਗੁਰੂ ਅਮਰਦਾਸ ਮਹਾਰਾਜ ਜੀ ਨੇ ਇੰਨੀ ਬਖਸ਼ਿਸ਼ ਕੀਤੀ ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਰਹਿ ਕੇ ਇੰਨੀ ਸੇਵਾ ਕੀਤੀ, ਇੰਨਾ ਭਜਨ ਕੀਤਾ, ਆਪਣੀ ਬੀਬੀ ਭਾਨੀ ਦਾ ਰਿਸ਼ਤਾ ਹੀ ਗੁਰੂ ਰਾਮਦਾਸ ਨਾਲ ਕਰ ਦਿੱਤਾ। ਸਹੁਰਾ ਕਰਕੇ ਨਹੀਂ ਜਾਣਿਆ ਮਹਾਰਾਜ ਨੇ, ਰਿਸ਼ਤੇਦਾਰੀ ਕਰਕੇ ਨਹੀਂ ਜਾਣਿਆ। ਇਹਨਾਂ ਦੇ ਸ਼ਰੀਕ ਵੀ ਫਿਰ ਬਾਅਦ ਵਿੱਚ ਆ ਗਏ ਸਨ, ਕਹਿੰਦੇ ਤੂੰ ਗੁਰੂ ਅਮਰਦਾਸ ਮਹਾਰਾਜ ਜੀ ਦਾ ਕਹਿੰਦੇ ਨੌਕਰ ਚਾਕਰ ਬਣਿਆ, ਸਾਡੇ ਬੱਚੇ ਨੂੰ ਤੁਸੀਂ ਰੱਖਿਆ।
ਕਹਿੰਦੇ, ਬੇਟਾ, ਤੂੰ ਸਾਡੀ ਕੁੱਲ ਨੂੰ ਦਾਗ ਲਾ ਦਿੱਤਾ। ਤੇ ਧੰਨ ਗੁਰੂ ਰਾਮਦਾਸ ਨੇ ਹੱਥ ਜੋੜ ਕੇ ਆਪਣੇ ਸ਼ਰੀਕਿਆਂ ਨੂੰ, ਗਵਾਂਢੀਆਂ ਨੂੰ ਆਖਿਆ ਸੀ, ਕਹਿੰਦੇ, ਨਹੀਂ, ਇਹ ਤੁਹਾਨੂੰ ਲੱਗਦਾ ਹੈ, ਮੈਂ ਆਪਣੇ ਇਸ ਗੁਰੂ ਨੂੰ ਗੁਰੂ ਕਰਕੇ ਜਾਣਿਆ, ਮੈਂ ਇਹਦਾ ਨਿਮਾਣਾ ਸਿੱਖ ਹਾਂ, ਮੈਂ ਸਹੁਰਾ ਕਰਕੇ ਨਹੀਂ ਜਾਣਿਆ। ਆਖੋ ਸਤਨਾਮ। ਮੈਂ ਰਿਸ਼ਤੇਦਾਰੀ ਕਰਕੇ ਨਹੀਂ ਮੈਂ ਜਾਣਿਆ ਵੀ ਮੇਰੇ ਰਿਸ਼ਤੇਦਾਰ ਹੈ। ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪਰਗਾਸ। ਕੀੜੇ ਨੂੰ ਇੱਕ ਪਾਤਸ਼ਾਹੀ ਦੇ ਦਿੱਤੀ। ਕੀੜੇ ਦੇ ਉੱਤੇ ਮਹਾਰਾਜ ਜੀ ਨੇ ਹੱਥ ਰੱਖਿਆ ਤੇ ਐਡਾ ਵੱਡਾ ਮਾਲਕ ਬਣਾਤਾ। ਅੱਜ ਤੁਸੀਂ ਗੁਰੂ ਰਾਮਦਾਸ ਦੇ ਦਰਬਾਰ ਦੇ ਵਿੱਚ ਜਾਓ, ਸ਼੍ਰੀ ਅੰਮ੍ਰਿਤਸਰ ਜਾਓ, ਪਿੰਡਾਂ ਦੇ ਵਿੱਚ, ਸ਼ਹਿਰਾਂ ਵਿੱਚ ਤਾਂ ਸੰਗਤ ਉਦੋਂ ਇਕੱਠ ਦੇ ਵਿੱਚ ਉਦੋਂ ਵਾਧਾ ਹੁੰਦਾ ਹੈ ਜਦੋਂ ਸਮਾਗਮ ਕੀਤੇ ਜਾਣ। 12 ਮਹੀਨੇ 30 ਦਿਨ ਗਰਮੀ ਸਰਦੀ ਪਤਝੜ ਬਸੰਤ ਕੋਈ ਰੁੱਤ ਆਉਂਦੀ ਹੈ, ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਜੇ ਮੱਥਾ ਟੇਕਣਾ ਹੋਵੇ ਤੇ 4 ਘੰਟੇ ਲਾਈਨ ਵਿੱਚ ਖੜਨਾ ਪੈਂਦਾ ਹੈ। ਆਖੋ ਸਤਨਾਮ। ਇਹ ਨਹੀਂ ਕਿ ਇੱਕ ਦਿਨ, ਦੋ ਦਿਨ, ਜਦੋਂ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਨੇ ਦਰਬਾਰ ਸਾਹਿਬ ਬਖਸ਼ਿਸ਼ ਕੀਤੀ, ਜਦੋਂ ਸਰੋਵਰ ਬਣਾਇਆ, ਜਦੋਂ ਮੋੜੀ ਗੱਡੀ, ਜਦੋਂ ਨਗਰ ਵਸਾਇਆ, ਸ਼ਹਿਰ ਵਸਾਇਆ, 52 ਪ੍ਰਕਾਰ ਦੇ ਕਿੱਤਾਕਾਰ ਲੋਕ ਉੱਥੇ ਵਸਾਏ ਹੈ, ਇਹ ਗੁਰੂ ਰਾਮਦਾਸ ਮਹਾਰਾਜ ਜੀ ਦੀ ਵਡਿਆਈ। ਹੁਣ ਪੜ੍ਹ ਲਿਓ। ਅਬ ਗੁਰੂ ਰਾਮਦਾਸ ਕੋ ਮਿਲੀ ਬਡਾਈ, ਅਬ ਗੁਰੂ ਰਾਮਦਾਸ ਕੋ ਮਿਲੀ ਬਡਾਈ। ਇੱਕ ਅਰਦਾਸ ਭਾਟ ਕੀਰਤ ਕੀ, ਇੱਕ ਅਰਦਾਸ ਭਾਟ ਕੀਰਤ ਕੀ। ਗੁਰ ਰਾਮਦਾਸ ਰਾਖੋ ਸਰਨਾਈ, ਗੁਰੂ ਰਾਮਦਾਸ ਰਾਖੋ ਸਰਨਾਈ। ਜਦੋਂ ਕਿਤੇ ਲਾਈਨ ਵਿੱਚ ਤੁਸੀਂ ਲੱਗਦੇ ਹੋ ਨਾ, ਇਹ ਨਾ ਕਿਹਾ ਕਰੋ ਵੀ ਧੱਕੇ ਵੱਜਦੇ ਆ। ਇਹ ਵੀ ਨਾ ਕਿਹਾ ਕਰੋ ਲਾਈਨ ਵਿੱਚ ਖੜ ਕੇ ਖੜਿਆ ਨਹੀਂ ਜਾਂਦਾ, ਲੱਤਾਂ ਦਰਦ ਕਰ ਰਹੀਆਂ, ਸਾਹ ਚੜ੍ਹਦਾ ਪਿਆ। ਜੇ ਤੁਹਾਨੂੰ ਸੰਗਤ ਦੇ ਵਿੱਚ ਲਾਈਨ ਵਿੱਚ ਖੜ ਕੇ ਇੰਨੇ ਰਸ਼ ਦੇ ਵਿੱਚ ਤੁਹਾਨੂੰ ਧੱਕੇ ਵੱਜਦੇ ਐ, ਇੱਥੇ ਭਾਵੇਂ ਧੱਕੇ ਵੱਜਦੇ ਆ, ਪਰ ਯਾਦ ਰੱਖਿਓ, ਜਦੋਂ ਬੰਦੇ ਨੇ ਮਰ ਕੇ ਜਾਣਾ, ਫਿਰ ਗੁਰੂ ਰਾਮਦਾਸ ਜਮਾਂ ਦੇ ਵਿੱਚੋਂ ਧੱਕੇ ਨਹੀਂ ਜੇ ਮਾਰੇਗਾ, ਫਿਰ ਜਮਾਂ ਦੇ ਧੱਕੇ ਨਹੀਂ ਪੈਣੇ, 84 ਲੱਖ ਜੂਨਾਂ ਦੇ ਧੱਕੇ ਨਹੀਂ ਪੈਣੇ, ਜੇ ਇੱਥੇ ਕਿਤੇ ਧੱਕੇ ਸਹਿ ਲਵਾਂਗੇ ਤਾਂ। ਪਰ ਕਈ ਤਾਂ ਉੱਥੇ ਜਾ ਕੇ ਵੀ ਬਟੂਆ ਕਹਿੰਦੇ ਚੋਰੀ ਕਰੀ ਜਾਂਦੇ ਆ, ਗਹਿਣੇ ਚੋਰੀ ਕਰੀ ਜਾਂਦੇ। ਵੇਖੋ ਕਿਹੜੇ ਪ੍ਰਕਾਰ ਦੇ ਲੋਕ ਆਉਂਦੇ ਆ, ਕਿਹੋ ਜਿਹੀ ਦੁਨੀਆ ਸੋਚ ਲੈ ਕੇ ਆਉਂਦੀ ਹੈ। ਗੁਰਦੁਆਰੇ ਆਈਦਾ ਸੁੱਖ ਲੈਣ, ਸੁੱਖ ਪ੍ਰਾਪਤ ਕਰਨ, ਜੀਵਨ ਸਫਲ ਕਰਨ, ਤੇ ਜਦੋਂ ਕਿਸੇ ਬੰਦੇ ਦਾ ਦਾਅ ਲੱਗਦਾ ਤੇ ਮੁੜ ਕੇ ਗੁਰੂ ਘਰੋਂ ਹੀ ਜੋੜਾ ਚੁੱਕ ਕੇ ਲੈ ਜਾਂਦਾ। ਕਿਸੇ ਦੀ ਜੁੱਤੀ ਚੁੱਕ ਲਈ, ਕਿਸੇ ਦੇ ਬੂਟ ਚੁੱਕ ਲਏ, ਕਿਸੇ ਦੀਆਂ ਚੱਪਲਾਂ ਚੁੱਕ ਲਈਆਂ। ਇਹੋ ਜਿਹੇ ਪ੍ਰਕਾਰ ਦੇ ਲੋਕ ਵੀ ਗੁਰਦੁਆਰੇ ਆਉਂਦੇ ਆ, ਯਾਦ ਰੱਖਿਓ। ਚਾਰ ਪ੍ਰਕਾਰ ਦੇ ਲੋਕ ਗੁਰਦੁਆਰੇ ਆਉਂਦੇ, ਜ਼ਿਆਦਾ ਡਿਟੇਲ ਨਹੀਂ ਮੈਂ ਦੇ ਸਕਦਾ ਗਾ, ਚਾਰ ਪ੍ਰਕਾਰ ਦੇ ਲੋਕ। ਇਸ ਕਰਕੇ ਇਹ ਸ਼ਬਦ ਦੀ ਭੂਮਿਕਾ ਸੀਗੀ। ਹੁਣ ਆਪਾਂ ਅੱਖਰੀ ਅਰਥ ਇਸ ਸ਼ਬਦ ਦੇ ਕਰਨੇ ਆ। ਟਿਕਾਓ ਦਿਓ। ਸੋਰਠ ਮਹੱਲਾ ਚੌਥਾ। ਧੰਨ ਗੁਰੂ ਰਾਮਦਾਸ ਪਿਤਾ ਮਹਾਰਾਜ ਜੀ ਬਖਸ਼ਿਸ਼ ਕਰਦੇ ਆ ਆਪਣੇ ਸੋਹਣੇ ਮੁਖਾਰਬਿੰਦ ਤੋਂ। ਪੰਜ ਪਦਾ, ਇਹ ਪੰਜ ਪਦਿਆਂ ਵਾਲਾ ਸ਼ਬਦ ਹੈ। ਅਚਰੁ ਚਰੈ ਤਾ ਸਿੱਧ ਹੋਈ, ਸਿੱਧੀ ਤੇ ਬੁੱਧ ਪਾਈ। ਗੁਰੂ ਰਾਮਦਾਸ ਮਹਾਰਾਜ ਬਖਸ਼ਿਸ਼ ਕਰਦੇ ਆ ਕਿ ਭਾਈ ਸੱਜਣ, ਜੇ ਤਾਂ ਸਿੱਧੇ ਰਸਤੇ ਤੇ ਚੱਲਣਾ ਚਾਹੁੰਦਾ ਹੈ, ਜੇ ਤੂੰ ਆਪਣੀ ਬੁੱਧੀ, ਆਪਣਾ ਮਨ ਠੀਕ ਕਰਨਾ ਚਾਹੁੰਦਾ ਹੈ, ਤੇ ਗੁਰੂ ਦੀ ਸ਼ਰਨ ਵਿੱਚ ਜਾ ਕੇ ਗੁਰੂ ਕੀ ਸੰਗਤ ਵਿੱਚ ਬੈਠ ਕੇ ਜਦੋਂ ਨਾਮ ਜਪੇਗਾ, ਸੰਗਤ ਵਿੱਚ ਬੈਠੇਗਾ, ਮਨ ਟਿਕੇਗਾ, ਫਿਰ ਮਹਾਰਾਜ ਕਹਿੰਦੇ ਤੇਰੀ ਮੱਤ ਤੇ, ਬੁੱਧ ਤੇ, ਦਿਮਾਗ ਤੇ ਪਰਦਾ ਨਹੀਂ ਪਏਗਾ। ਤੂੰ ਸੂਝਵਾਨ ਹੋ ਜਾਏਗਾ, ਸਿਆਣਾ ਹੋ ਜਾਏਗਾ ਔਰ ਜੀਵਨ ਦਾ ਲਾਹਾ ਵੀ ਤੈਨੂੰ ਮਿਲ ਜਾਏਗਾ। ਮਨੁੱਖਾ ਜਾਮੇ ਦੀ ਕਦਰ ਵੀ ਤੂੰ ਪਾ ਲਏਗਾ। ਪਰ ਇੱਕ ਗੱਲ ਯਾਦ ਰੱਖੀਂ, ਪ੍ਰੇਮ ਕੇ ਸਰ ਲਾਗੇ ਤਨ ਭੀਤਰ। ਜਿਨ੍ਹਾਂ ਨੇ ਵਾਹਿਗੁਰੂ ਨਾਲ ਪ੍ਰੇਮ ਕੀਤਾ, ਜਿਨ੍ਹਾਂ ਨੇ ਵਾਹਿਗੁਰੂ ਦੇ ਨਾਲ ਪ੍ਰੀਤ ਪਾਈ, ਡੂੰਘੀ ਸਾਂਝ ਪਾਈ, ਆਪਣਾ ਨਾਤਾ ਜੋੜਿਆ, ਰਿਸ਼ਤੇਦਾਰੀ ਕਾਇਮ ਕੀਤੀ, ਮਹਾਰਾਜ ਕਹਿੰਦੇ ਫਿਰ ਉਹਨਾਂ ਦੇ ਤਾਂ ਭਰਮ ਕਾਟਿਆ ਜਾਈ, ਕਹਿੰਦੇ ਉਹਨਾਂ ਦੇ ਭਰਮ ਕੱਟੇ ਗਏ।
ਜੈਸਾ ਮਾਨੀਐ ਹੋਏ ਨ ਤੈਸਾ। ਕਿਆ ਕਹੀਐ ਭਰਮ ਐਸਾ। ਭਰਮ ਕੀ ਹੈ? ਹਨੇਰਾ ਹੋਇਆ ਪਿਆ ਹੈ, ਕਮਰੇ ਵਿੱਚ ਰੱਸੀ ਪਈ ਹੋਈ ਹੈ। ਘਰ ਵਾਲੀ ਬੱਚਿਆਂ ਦੀ ਮਾਂ ਜਦੋਂ ਕਮਰੇ ਵਿੱਚ ਗਈ ਤੇ ਪੈਰ ਨਾਲ ਰੱਸੀ ਛੂਹੀ ਤੇ ਵਿਹੜੇ ਵਿੱਚ ਆ ਕੇ ਕਹਿੰਦੀ ਵੀ ਬੱਚਿਓ, ਆਪਣੇ ਕਮਰੇ ਵਿੱਚ ਸੱਪ ਹੈ। ਭੁਲੇਖਾ ਸੱਪ ਦਾ ਪੈ ਗਿਆ। ਤੇ ਜਦੋਂ ਕਹਿੰਦੇ ਡਾਂਗ ਲੈ ਕੇ ਦੁਆਲੇ ਹੋਏ, ਦੀਵਾ ਜਗਾਇਆ, ਘਰ ਵਾਲੀ ਵੀ ਸ਼ਰਮਿੰਦੀ ਹੋ ਗਈ, ਬੱਚੇ ਵੀ ਸ਼ਰਮਿੰਦੇ ਹੋ ਗਏ ਤੇ ਪਿਤਾ ਵੀ ਸ਼ਰਮਿੰਦਾ ਹੋ ਗਿਆ। ਕਹਿੰਦਾ ਭਾਗਵਾਨੇ, ਇਹ ਸੱਪ ਨਹੀਂ ਸੀਗਾ, ਤੈਨੂੰ ਸੱਪ ਦਾ ਭੁਲੇਖਾ ਪਿਆ, ਤੈਨੂੰ ਭਰਮ ਪੈ ਗਿਆ। ਆਖੋ ਸਤਨਾਮ। ਧੂੰਆਂ ਇਕੱਠਾ ਹੋਇਆ ਹੁੰਦਾ ਹੈ, ਦੂਰੋਂ ਐਂ ਲੱਗਦਾ ਵੀ ਪਹਾੜ ਚਮਕਦੇ ਪਏ ਆ, ਪਹਾੜ ਹੈ, ਪਰ ਜਦੋਂ ਬੰਦਾ ਨੇੜੇ ਗਿਆ ਫਿਰ ਵੀ ਕਹਿੰਦੇ ਢਿੱਲਾ ਹੋ ਗਿਆ, ਸ਼ਰਮਿੰਦਾ ਹੋ ਗਿਆ, ਪਹਾੜ ਨਹੀਂ ਸੀਗੇ, ਉਹ ਧੂੰਆਂ ਇਕੱਠਾ ਹੋਇਆ ਪਿਆ ਸੀ, ਪਰ ਭਰਮ ਪੈ ਗਿਆ। ਵਹਿਮ ਭਰਮ ਕਿਹੜਾ ਹੈ? ਮੈਂ ਨਾ ਮਰੋ ਮਰਬੋ ਸੰਸਾਰਾ, ਦੁਨੀਆ ਨੇ ਮਰ ਜਾਣਾ, ਖੱਪ ਜਾਣਾ ਹੈ, ਪਰ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਭਰਮ ਪੈ ਗਿਆ ਵੀ ਮੈਂ ਨਹੀਂ ਮਰਨਾ, ਤੇ ਜਦੋਂ ਤੈਨੂੰ ਮੌਤ ਆਈ ਫਿਰ ਕਿੱਥੇ ਭੱਜੇਗਾ? ਆਖੋ ਸਤਨਾਮ। ਇਸ ਕਰਕੇ ਭਾਈ ਇਹ ਭਰਮ ਕੱਟਿਆ ਜਾਂਦਾ ਜਦੋਂ ਗੁਰੂ ਨਾਲ ਪ੍ਰੀਤ ਪੈ ਜਾਂਦੀ ਹੈ। ਮੇਰੇ ਗੋਬਿੰਦ ਆਪਣੇ ਜਨ ਕੋ ਦੇਹ ਵਡਿਆਈ। ਮੇਰੇ ਗੋਬਿੰਦ, ਹੇ ਮੇਰੇ ਵਾਹਿਗੁਰੂ, ਹੇ ਮੇਰੇ ਪਰਮੇਸ਼ਵਰ, ਹੇ ਮੇਰੇ ਈਸ਼ਵਰ, ਹੇ ਮੇਰੇ ਪਿਆਰੇ ਪ੍ਰਭੂ ਜੀ, ਮੈਂ ਤੇਰਾ ਸੇਵਕ ਹੈ ਜਨ, ਤੇ ਤੂੰ ਜੋ ਕੁਝ ਵੀ ਇਹ ਮਾਣ ਸਤਿਕਾਰ ਤੇ ਵਡਿਆਈ ਦਿੱਤੀ ਹੈ, ਇਹ ਤੇਰੀ ਬਖਸ਼ਿਸ਼ ਹੈ। ਧੱਕੇ ਨਾਲ ਤਾਂ ਬੰਦਾ ਹੁਣ ਵਡਿਆਈ ਵੀ ਨਹੀਂ ਲੈ ਸਕਦਾ। ਕਈ ਚੋਲੇ ਪਾ ਲੈਂਦੇ ਆ, ਚਾਰ ਪੰਜ ਸਿੰਘ ਰੱਖ ਲੈਂਦੇ ਆ, ਗੱਡੀ ਰੱਖ ਲੈਂਦੇ ਵੀ ਸੰਤ ਹੈ, ਵਡਿਆਈ ਲੋਕ ਕਰਨਗੇ? ਨਹੀਂ ਭਾਈ, ਵਡਿਆਈ ਵੀ ਉਹਨੇ ਦੇਣੀ ਹੈ, ਮਾਣ ਵੀ ਸਤਿਕਾਰ ਵੀ ਉਹਨੇ ਦੇਣਾ ਤੇ ਨਰਾਦਰੀ ਵੀ ਉਹਨੇ ਕਰਾਉਣੀ ਹੈ, ਉਹਦੇ ਹੁਕਮ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ। ਗੁਰਮਤਿ ਰਾਮ ਨਾਮ ਪ੍ਰਗਾਸੋ। ਹਾਂ, ਜਿਨ੍ਹਾਂ ਨੂੰ ਗੁਰੂ ਦੀ ਮੱਤ ਗ੍ਰਹਿਣ ਕਰ ਲਈ, ਗੁਰੂ ਦੀ ਮੱਤ ਉੱਤੇ ਤੁਰੇ, ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਫਿਰ ਹਿਰਦੇ ਵਿੱਚ ਪ੍ਰਕਾਸ਼ ਹੋ ਗਿਆ, ਹਿਰਦੇ ਵਿੱਚ ਚਾਨਣ ਹੋ ਗਿਆ, ਹਿਰਦੇ ਵਿੱਚ ਰੋਸ਼ਨੀ ਆ ਗਈ। ਮਨ ਜਨਮਾਂ ਜਨਮਾਂ ਦਾ ਸੁੱਤਾ ਪਿਆ ਸੀ, ਮਨ ਜਾਗ ਪਿਆ। ਆਖੋ ਸਤਨਾਮ। ਸੁਰਤ ਜਾਗ ਕੇ ਉੱਠ ਪਈ।
ਹਿਰਦਾ ਖੜਾਓ ਵਿੱਚ ਆ ਗਿਆ, ਐ ਟਿਕ ਗਿਆ। ਸਦਾ ਰਹੋ ਸਰਨਾਈ। ਤੇ ਪਰ ਸ਼ਰਤ ਇਹ ਵੀ ਹੈ, ਗੁਰੂ ਦੀ ਮੱਤ ਕਿੱਥੋਂ ਮਿਲੇਗੀ? ਗੁਰੂ ਦੀ ਸ਼ਰਨ ਵਿੱਚ ਆ ਕੇ। ਤੁਸੀਂ ਬੈਠੇ ਹੋ ਨਾ, ਇਹ ਗੁਰੂ ਦੀ ਸ਼ਰਨ ਹੈ। ਇੱਥੇ ਆ ਕੇ ਪਤਾ ਲੱਗਦਾ ਹੈ ਮਾੜੇ ਪਾਸੇ ਨਹੀਂ ਜਾਣਾ, ਔਰ ਇੱਥੇ ਆ ਕੇ ਪਤਾ ਲੱਗਦਾ ਵੀ ਜੀਵਨ ਬਸਰ ਕਿਵੇਂ ਕਰਨਾ, ਜ਼ਿੰਦਗੀ ਲੇਖੇ ਵਿੱਚ ਕਿਵੇਂ ਲਾਉਣੀ ਹੈ। ਪਾਪ ਨਹੀਂ ਕਰਨੇ, ਕਿਸੇ ਦਾ ਬੁਰਾ ਵੀ ਨਹੀਂ ਕਰਨਾ, ਬੁਰਾ ਸੋਚਣਾ ਵੀ ਨਹੀਂ, ਮਾੜਾ ਵੀ ਨਹੀਂ ਕਰਨਾ, ਮਾੜੇ ਰਸਤੇ ਤੇ ਤੁਰਨਾ ਨਹੀਂ। ਇਹ ਇੱਥੋਂ ਪਤਾ ਲੱਗਦਾ। ਹੁਣ ਪੱਬਾਂ ਕਲੱਬਾਂ ਵਿੱਚ ਥੋੜਾ ਪਤਾ ਲੱਗੇਗਾ ਵੀ ਉੱਥੇ ਜੀਵਨ ਸਫਲ ਹੁੰਦਾ ਹੈ। ਨਸ਼ੇ ਪੱਤੇ ਕਰਕੇ ਨਹੀਂ ਪਤਾ ਲੱਗਦਾ, ਇੱਥੋਂ ਪਤਾ ਲੱਗੇਗਾ ਗੁਰੂ ਕੇ ਦਰ ਉੱਤੇ ਆ ਕੇ, ਔਰ ਗੁਰੂ ਕੇ ਚਰਨਾਂ ਵਿੱਚ, ਗੁਰੂ ਕੀ ਗੋਦ ਵਿੱਚ ਬਹਿ ਕੇ, ਗੁਰੂ ਦੀ ਸ਼ਰਨ ਵਿੱਚ ਬਹਿ ਕੇ ਫੇਰ ਬਖਸ਼ਿਸ਼ ਹੁੰਦੀ ਹੈ ਪਿਆਰਿਓ। ਰਹਾਉ। ਇਹੋ ਸੰਸਾਰ ਸਭ ਆਵਣ ਜਾਣਾ। ਹੇ ਭਾਈ ਸਿੱਖਾ, ਇਹ ਵਹਿਮ ਤੇ ਇਹ ਭੁਲੇਖਾ ਛੱਡ ਦੇ। ਇਹ ਜਿਹੜਾ ਸੰਸਾਰ ਬਣਾਇਆ ਨਾ ਅਕਾਲ ਪੁਰਖ ਜੀ ਨੇ, ਇਹ ਆਉਂਦਾ ਵੀ ਹੈ ਤੇ ਇਹ ਜਾਂਦਾ ਵੀ ਹੈ। ਸੰਸਾਰ ਤੁਰਦਾ ਹੈ, ਜਿਵੇਂ ਆਪਾਂ ਪੈਰਾਂ ਦੇ ਨਾਲ ਤੁਰਦੇ ਆ ਨਾ, ਨਿੱਕਾ ਬੱਚਾ ਨਿੱਕੇ ਨਿੱਕੇ ਪੈਰ ਪੁੱਟਦਾ, ਵੱਡਾ ਬੰਦਾ ਵੱਡੇ ਕਦਮ ਪੁੱਟਦਾ। ਗੁਰੂ ਰਾਮਦਾਸ ਮਹਾਰਾਜ ਕਹਿੰਦੇ ਇਹ ਸੰਸਾਰ ਵੀ ਤੁਰਦਾ, ਇਹਦੇ ਪੈਰ ਵੀ ਲੱਗੇ ਹੋਏ ਆ। ਹੁਣ ਸੰਸਾਰ ਕਿਹਨੂੰ ਕਿਹਾ ਗਿਆ? ਜਿੰਨੇ ਜੀਵ ਜੰਤੂ ਇਹਦੇ ਵਿੱਚ ਪੈਦਾ ਹੋਏ। ਮਹਾਰਾਜ ਕਹਿੰਦੇ ਭਾਈ ਤੁਰਦਾ, ਇਹ ਆਉਂਦਾ ਵੀ ਹੈ, ਇਹ ਜਾਂਦਾ ਵੀ ਹੈ। ਕਿਹਨੂੰ ਸਮਝਾਇਆ? ਮਨ ਮੂਰਖ ਚੇਤ ਅਜਾਣਾ। ਮਹਾਰਾਜ ਕਹਿੰਦੇ ਮਨ ਮੂਰਖ, ਹੇ ਮਨ ਹੋਛੇ, ਤੂੰ ਉਹਨੂੰ ਚੇਤਾ ਕਰ, ਐਵੇਂ ਅਣਜਾਣ ਪੁਣੇ ਵਿੱਚ ਨਾ ਆ, ਉਹਦੀ ਗੱਲ ਜਾਣ। ਜਿਹਦਾ ਜਨਮ ਹੋਇਆ ਉਹਦਾ ਮਰਨ ਵੀ ਹੋਇਆ। ਜਿਉ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ। ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਰਾਮ ਵਰਗੇ ਵੀ ਗਏ ਤੇ ਰਾਵਣ ਵਰਗੇ ਵੀ ਗਏ, ਕ੍ਰਿਸ਼ਨ ਵਰਗੇ ਵੀ ਗਏ ਐ ਤੇ ਕੰਸ ਵਰਗੇ ਵੀ ਗਏ। ਹਰ ਜੀਉ ਕਿਰਪਾ ਕਰੋ ਗੁਰ ਮਿਲੋ। ਹੇ ਵਾਹਿਗੁਰੂ, ਮੇਰੇ ਤੇ ਕਿਰਪਾ ਕਰੋ, ਬਖਸ਼ਿਸ਼ ਕਰਕੇ ਮੈਨੂੰ ਆਪਣੇ ਨਾਲ ਮਿਲੋ, ਤਾਂ ਹਰ ਨਾਮ ਸਮਾਣਾ। ਤੇ ਮੈਨੂੰ ਹਰੀ ਦੇ ਨਾਮ ਦੇ ਵਿੱਚ ਇੰਨਾ ਕੁ ਜੋੜ ਦੋ, ਇੰਨਾ ਕੁ ਮੈਂ ਰੰਗ ਵਿੱਚ ਭਿੱਜ ਕੇ ਬਹਿ ਜਾਵਾਂ, ਮੈਂ ਨਾਮ ਦੇ ਵਿੱਚ ਸਮਾ ਜਾਵਾਂ।
ਜਿਸ ਕੀ ਵਥ ਸੋਈ ਪ੍ਰਭ ਜਾਣੈ। ਵਾਹਿਗੁਰੂ, ਤੇਰੀ ਵਥ ਕੌਣ ਜਾਣਦਾ? ਜਿਸ ਨੂੰ ਦੇ ਸੋ ਪਾਏ। ਜਿਹਨੂੰ ਤੂੰ ਗੱਲ ਸਮਝਾ ਦਿੰਦਾ, ਅਕਲ ਦੇ ਦਿੰਦਾ, ਸੂਝ ਦੇ ਦਿੰਦਾ, ਗਿਆਨ ਹਾਸਲ ਕਰਾ ਦਿੰਦਾ, ਉਹਨੂੰ ਇਹ ਗੱਲ ਦੀ ਸਮਝ ਲੱਗਦੀ ਹੈ। ਤੇਰੇ ਰਸਤੇ ਤੇ ਉਹੀ ਤੁਰਦਾ ਹੈ, ਹਰ ਇੱਕ ਬੰਦਾ ਨਹੀਂ। ਵਸਤ ਅਨੂਪ ਅਤ ਅਗੰਮ ਅਗੋਚਰ, ਇਹ ਤੇਰੀ ਵਸਤੂ ਹੈ। ਅਨੂਪ ਤੋਂ ਭਾਵ ਹੈ ਤੇਰੀ ਉਪਮਾ ਨਹੀਂ ਕੀਤੀ ਜਾ ਸਕਦੀ। ਅਗੰਮ ਤੋਂ ਭਾਵ ਹੈ ਤੂੰ ਪਹੁੰਚ ਤੋਂ ਪਰੇ ਹੈ, ਮਨ ਦੀ ਪਹੁੰਚ ਤੋਂ। ਅਗੋਚਰ ਗਿਆਨ ਇੰਦਰੀਆਂ ਤੋਂ ਦੂਰ ਹੈ। ਗੁਰ ਪੂਰਾ ਲਖ ਲਖਾਏ, ਹੇ ਮੇਰੇ ਵਾਹਿਗੁਰੂ ਜੀ, ਤੈਨੂੰ ਲਖਿਆ ਨਹੀਂ ਜਾ ਸਕਦਾ। ਅਲੇਖ ਹੈ, ਅਭੇਖ ਹੈ, ਅਥਾਹ ਹੈ, ਅਗਾਹ ਹੈ। ਉਹਨੂੰ ਛੇਦਿਆ ਵੀ ਨਹੀਂ ਜਾ ਸਕਦਾ, ਕੱਟਿਆ ਵੀ ਨਹੀਂ ਜਾ ਸਕਦਾ ਤੇ ਪੂਰੇ ਗੁਰੂ ਦਾ ਅੰਤ ਵੀ ਨਹੀਂ ਪਾਇਆ ਜਾ ਸਕਦਾ। ਇਉਂ ਕਰਕੇ ਗੁਰੂ ਪਾਤਸ਼ਾਹ ਸਮਝਾਉਂਦੇ ਆ। ਹੁਣ ਮਹਾਰਾਜ ਕਹਿੰਦੇ ਉਹਦੀ ਵਸਤੂ, ਉਸ ਪਰਮਾਤਮਾ ਦੇ ਏਡੇ ਵੱਡੇ ਪਰਉਪਕਾਰ, ਏਡੇ ਵੱਡੇ ਗੁਣ ਕਿਉਂ ਨਹੀਂ ਲਿਖੇ ਜਾ ਸਕਦੇ? ਇੱਥੇ ਉਦਾਹਰਨ ਦਿੱਤੀ ਹੈ। ਜਿਨ ਇਹ ਚਾਖੀ ਸੋਈ ਜਾਣੈ, ਗੂੰਗੇ ਕੀ ਮਠਿਆਈ। ਕਿਸੇ ਗੂੰਗੇ ਨੂੰ ਨਾ ਗੁੜ ਦੀ ਡਲੀ ਦੇ ਦਿਓ, ਮਿੱਠੀ ਚੀਜ਼ ਦੇ ਕੇ ਉਹਨੂੰ ਕਹਿਣਾ ਵੀ ਮਾੜਾ ਜਿਹਾ ਦੱਸ ਖਾਂ ਸਵਾਦ ਕਿੰਨਾ ਕੁ ਆਇਆ, ਨਹੀਂ ਦੱਸ ਸਕੇਗਾ। ਦੱਸਣ ਦੀ ਕੋਸ਼ਿਸ਼ ਕਰੇਗਾ ਪਰ ਨਹੀਂ ਦੱਸਿਆ ਜਾਣਾ, ਜ਼ਬਾਨ ਨੇ ਬੋਲਣਾ ਹੀ ਕੋਈ ਨਹੀਂ, ਜ਼ਬਾਨ ਨੇ ਕੰਮ ਹੀ ਨਹੀਂ ਕਰਨਾ। ਗੂੰਗਾ ਵੀ ਰੋਟੀ ਖਾਂਦਾ ਹੈ। ਗੂੰਗੇ ਬੰਦੇ ਦਾ ਸਰੀਰ ਆਪਣੇ ਵਰਗਾ ਹੁੰਦਾ ਹੈ, ਸੌਂਦਾ ਵੀ ਹੈ ਉਹ, ਪਰ ਪਤਾ ਨਹੀਂ ਮਾੜੇ ਕਰਮਾਂ ਕਰਕੇ ਗੂੰਗਾ ਬੋਲ ਵੀ ਨਹੀਂ ਸਕਦਾ, ਗੂੰਗੇ ਕੋਲੇ ਸ਼ਬਦ ਵੀ ਹੈ ਨਹੀਂ ਤੇ ਗੂੰਗਾ ਸੁਣ ਵੀ ਨਹੀਂ ਸਕਦਾ। ਤੇ ਜੀਭ ਤਾਂ ਲੱਗੀ ਹੁੰਦੀ ਹੈ, ਇਹ ਥੋੜਾ ਵੀ ਜੀਭ ਪਰਮਾਤਮਾ ਨੇ ਕੱਟੀ ਹੁੰਦੀ, ਇਕੱਲੇ ਦੰਦ ਹੀ ਲਾਏ ਹੁੰਦੇ। ਪਰ ਨਹੀਂ, ਮਾੜੇ ਕਰਮਾਂ ਕਰਕੇ ਫਿਰ ਗੂੰਗਾ ਵੀ ਬਣ ਗਿਆ, ਜ਼ਬਾਨ ਨਹੀਂ ਦਿੱਤੀ। ਕਿਉਂ ਨਹੀਂ? ਕਿਉਂਕਿ ਪਰਮਾਤਮਾ ਨੇ ਕਿਤੇ ਉਹਨੂੰ ਮਨੁੱਖਾ ਜਾਮਾ ਦਿੱਤਾ ਹੋਵੇਗਾ ਤੇ ਕਿਸੇ ਦੀ ਉਹਨੇ ਨਿੰਦਿਆ ਚੁਗਲੀ ਕੀਤੀ ਹੋਣੀ ਹੈ ਭਾਈ, ਕਿਸੇ ਨੂੰ ਮਾੜਾ ਬੋਲਿਆ ਹੋਵੇਗਾ, ਬਹੁਤ ਮਾੜਾ ਬੋਲਿਆ ਹੋਵੇਗਾ, ਤੇ ਬਸ ਕਿਸੇ ਰੱਬ ਦੇ ਪਿਆਰੇ ਦਾ ਕਹਿੰਦੇ ਬਚਨ ਕੰਮ ਕਰ ਗਿਆ ਹੋਵੇਗਾ, ਫਿਰ ਪਰਮਾਤਮਾ ਨੂੰ ਤਾਂ ਮੰਨਣਾ ਹੀ ਪੈਣਾ। ਉਹਨਾਂ ਦੀ ਦਰਗਾਹ ਵਿੱਚ ਵੀ ਚੱਲਦੀ ਰੱਬ ਦੇ ਪਿਆਰਿਆਂ ਦੀ। ਇਸ ਕਰਕੇ ਇਸ ਜਨਮ ਦੇ ਵਿੱਚ ਕੋਈ ਵੀ ਬੰਦਾ ਭਾਵੇਂ ਦੁੱਖ ਭੋਗਦਾ, ਸਜ਼ਾ ਭੋਗਦਾ, ਇਹ ਮਾੜੇ ਕਰਮਾਂ ਦੀ ਨਿਸ਼ਾਨੀ ਹੁੰਦੀ ਹੈ, ਚੇਤਾ ਰੱਖਿਓ।
ਮਹਾਰਾਜ ਕਹਿੰਦੇ ਜਿਵੇਂ ਗੂੰਗਾ ਗੁੜ ਦਾ ਸਵਾਦ ਨਹੀਂ ਦੱਸ ਸਕਦਾ, ਇਸੇ ਤਰ੍ਹਾਂ ਜਿਹਨੂੰ ਪਰਮਾਤਮਾ ਵਾਹਿਗੁਰੂ ਮਿਲ ਜਾਂਦਾ ਉਹ ਵੀ ਨਹੀਂ ਦੱਸ ਸਕਦਾ। ਹਰ ਇੱਕ ਟੌਪਿਕ ਤੇ, ਹਰ ਇੱਕ ਵਿਸ਼ੇ ਤੇ ਬੋਲਿਆ ਜਾ ਸਕਦਾ ਹੈ, ਸਮਝਾਇਆ ਜਾ ਸਕਦਾ ਹੈ, ਲੇਕਿਨ ਆਨੰਦ ਤੇ ਕੋਈ ਬੰਦਾ ਬੋਲ ਵੀ ਨਹੀਂ ਸਕਦਾ ਤੇ ਆਨੰਦ ਵਿਸ਼ੇ ਤੇ ਬੰਦਾ ਕੋਈ ਸੁਣ ਵੀ ਨਹੀਂ ਸਕਦਾ। ਜਿਹਨੂੰ ਆਨੰਦ ਹੀ ਆ ਗਿਆ ਮਗਰ ਰਹਿ ਕੀ ਗਿਆ? ਸਵਾਦ ਓਨਾ ਟਾਈਮ ਹੈ ਜਿੰਨਾ ਟਾਈਮ ਸਾਡੇ ਅੰਦਰ ਇਹ ਸਵਾਸ ਚੱਲਦੇ, ਜੋਤ ਚੱਲਦੀ ਹੈ। ਤੇ ਜਦੋਂ ਸਵਾਸ ਖਤਮ ਹੋ ਗਏ, ਸਵਾਦ ਖਤਮ ਹੋ ਗਿਆ ਤੇ ਆਨੰਦ ਓਨਾ ਆਨੰਦ ਉਦੋਂ ਤੱਕ ਹੈ, ਭਾਵੇਂ ਸੀਸ ਤੇ ਆਰਾ ਵੀ ਚੱਲਦਾ, ਕੋਈ ਪਰਵਾਹ ਨਹੀਂ। ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕੀਤਾ ਜਾ ਰਿਹਾ ਭਾਈ ਸਤੀ ਦਾਸ ਨੂੰ, ਕੋਈ ਪਰਵਾਹ ਨਹੀਂ। ਉਬਲਦੀ ਦੇਗ ਵਿੱਚ, ਉਬਲਦੇ ਪਾਣੀ ਵਿੱਚ ਉਬਾਲਿਆ ਜਾ ਰਿਹਾ ਹੈ, ਕੋਈ ਪਰਵਾਹ ਨਹੀਂ। ਬੰਦ ਬੰਦ ਕੱਟਿਆ ਜਾ ਰਿਹਾ ਲਾਹੌਰ ਦੇ ਨਿਖਾਸ ਚੌਕ ਵਿੱਚ, ਕੋਈ ਪਰਵਾਹ ਨਹੀਂ। ਆਖੋ ਸਤਨਾਮ। ਰਤਨ ਲੁਕਾਇਆ ਲੁਕੈ ਨਾਹੀ। ਜਿੰਨਾ ਮਰਜੀ ਬੰਦਾ ਭਜਨ ਬੰਦਗੀ ਕਰਨ ਵਾਲਾ ਮਹਾਂਪੁਰਸ਼ ਮਹਾਤਮਾ ਲੁਕਣ ਦੀ, ਛਿਪਣ ਦੀ ਗੱਲ ਕਰੇ, ਕਹਿੰਦੇ ਲੁਕ ਨਹੀਂ ਸਕਦਾ। ਧੰਨ ਬਾਬਾ ਨੰਦ ਸਿੰਘ ਜੀ ਭੋਰੇ ਵਿੱਚ ਬੈਠ ਕੇ ਭਗਤੀ ਕਰਦੇ ਸੀ, ਮੈਂ ਲੁਕ ਜਾਵਾਂ, ਮੈਂ ਛਿਪ ਜਾਵਾਂ। ਬਾਬਾ ਮਹਾ ਹਰਨਾਮ ਸਿੰਘ ਹੋਏ ਐ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਤੋਂ ਪਹਿਲਾਂ। ਉਹਨਾਂ ਨੇ ਬੜਾ ਯਤਨ ਕੀਤਾ, ਮੈਂ ਲੁਕ ਜਾਵਾਂ, ਮੈਂ ਦੁਨੀਆ ਦੇ ਸਾਹਮਣੇ ਨਾ ਆਵਾਂ, ਪਰ ਨਹੀਂ, ਪਰਮਾਤਮਾ ਨੇ ਪ੍ਰਗਟ ਕਰ ਦਿੱਤਾ। ਧੰਨ ਬਾਬਾ ਨੰਦ ਸਿੰਘ ਜੀ ਦੀ ਵੇਖੋ ਕਿੱਡੀ ਭਗਤੀ ਹੈ, ਜੰਗਲ ਵਿੱਚ ਮੰਗਲ ਲਾ ਦਿੱਤਾ। ਤੇ ਜਨਮ ਪਤਾ ਕਿੱਥੇ ਹੋਇਆ ਸੀ? ਸ਼ੇਰਪੁਰ ਕਲਾਂ। ਮੈਂ ਕਥਾ ਵੀ ਕਰਕੇ ਆਇਆ ਉੱਥੇ ਇੱਕ ਪਰਿਵਾਰ ਦੇ ਘਰ। ਉਹ ਪਿੰਡ ਦੇ ਵਿੱਚ ਠਾਠ ਨਾਨਕਸਰ ਬਣੀ ਜਗਰਾਉਂ ਦੇ ਕੋਲ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਜੀ ਦਾ ਜਨਮ ਸਥਾਨ ਹੈ, ਜਨਮ ਵਾਲਾ ਪਿੰਡ ਹੈ। ਬੜਾ ਸਮਾਂ ਉੱਥੇ ਰਹੇ ਹੈ, ਕਾਰੀਗਰ ਦਾ ਕੰਮ ਕਰਦੇ ਰਹੇ ਲੱਕੜੀ ਦਾ। ਪਰ ਜਦੋਂ ਐਸੀ ਸੁਰਤ ਜੁੜ ਗਈ, ਫਿਰ ਸਾਰਾ ਕੁਝ ਹੀ ਛੱਡਤਾ, ਸੰਗ ਸਾਰੇ ਛੱਡ ਦਿੱਤੇ। ਭਗਤ ਕਬੀਰ ਸਾਹਿਬ ਖੱਟੀ ਲਾ ਕੇ ਕੱਪੜੇ ਬੁਣਨ ਦੀ ਤਿਆਰੀ ਕਰਦੇ ਐ, ਪਰ ਜਦੋਂ ਐਸੇ ਰੱਬ ਨਾਲ ਭਿੱਜ ਗਏ, ਉਹ ਖੱਟੀ ਵਿੱਚੋਂ ਜਿਹੜਾ ਆਪਾਂ ਨਲਕਾ ਪਾ ਕੇ ਕੱਢੀਦਾ, ਦਰੀਆਂ ਬੁਣੀ ਦੀਆਂ, ਕੱਪੜੇ ਤਿਆਰ ਕਰੀਦੇ ਐ, ਆਪਣੀ ਮਾਂ ਨੂੰ ਕਹਿੰਦੇ, ਮਾਂ ਜਿੰਨਾ ਟਾਈਮ ਮੈਂ ਮੂੰਹ ਵਿੱਚ ਤਾਗਾ ਪਾ ਕੇ ਬਾਹਰ ਕੱਢਦਾ, ਇੰਨੇ ਵਿੱਚ ਮੈਨੂੰ ਰੱਬ ਵਿਸਰ ਜਾਂਦਾ, ਮੈਂ ਸਾਰਾ ਕੁਝ ਹੀ ਛੱਡਤਾ। ਤਰਨਾ ਬੁਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਤਰਨਾ ਵੀ ਛੱਡ ਦਿੱਤਾ, ਬੁਣਨਾ ਵੀ ਛੱਡ ਦਿੱਤਾ। ਤਰਨਾ ਵੀ ਪੈਂਦਾ, ਕੱਪੜਾ ਬੁਣਨਾ ਵੀ ਪੈਂਦਾ, ਸੀਣਾ ਵੀ ਪੈਂਦਾ। ਆਖੋ ਸਤਨਾਮ। ਰਤਨ ਲੁਕਾਇਆ ਲੁਕੈ ਨਾਹੀ, ਰੱਬ ਦਾ ਪਿਆਰਾ ਰਤਨ ਨਹੀਂ ਲੁਕਾ ਸਕਦਾ। ਜੇ ਕੋ ਰੱਖੈ ਲੁਕਾਈ, ਜਿੰਨਾ ਮਰਜ਼ੀ ਯਤਨ ਕਰ ਲੈ, ਨਹੀਂ ਲੁਕ ਸਕਦਾ। ਸਭ ਕੁਝ ਤੇਰਾ ਵਾਹਿਗੁਰੂ ਤੇਰਾ ਹੀ ਹੈ। ਤੇ ਆਪਾਂ ਕਹਿੰਦੇ ਘਰ ਮੇਰਾ, ਜੇ ਤੇਰੇ ਬਾਪੂ ਨੂੰ ਜਿੰਦਾ ਨਾ ਰੱਖਦਾ, ਤੇਰੇ ਪਿਤਾ ਨੂੰ ਜਿੰਦਾ ਨਾ ਰੱਖਦਾ, ਤੇ ਗੁਰਮੁਖਾ ਤੇਰਾ ਘਰ ਕਿੱਥੋਂ ਬਣ ਜਾਣਾ ਸੀ? ਜੇ ਤੈਨੂੰ ਜੌਬ ਹੀ ਨਾ ਦਿੰਦਾ, ਨੌਕਰੀ ਨਾ ਦਿੰਦਾ, ਤੇਰੀ ਫਸਲ ਨਾ ਇੰਨੀ ਮੁਨਾਫੇ ਵਿੱਚੋਂ ਕੱਢਦਾ, ਵਾਧਾ ਨਾ ਕਰਦਾ, ਕਿੱਥੋਂ ਤੂੰ ਘਰ ਪਾ ਲੈਣਾ ਸੀਗਾ? ਇਸ ਕਰਕੇ ਤੇਰਾ ਕੁਝ ਵੀ ਨਹੀਂ। ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਸੀਸ ਧੜ ਤੋਂ ਜੁਦਾ ਹੋ ਗਿਆ ਹੈ। ਗੁਰੂ ਰਾਮਦਾਸ ਮਹਾਰਾਜ ਦੀਆਂ ਪਰਕਰਮਾ ਵਿੱਚ ਰੱਖ ਕੇ ਤੇ ਮੱਥਾ ਟੇਕ ਕੇ ਆਖਿਆ, ਗੁਰੂ ਰਾਮਦਾਸ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ, ਮੇਰਾ ਤਾਂ ਕੁਝ ਵੀ ਨਹੀਂ, ਸਭ ਕਿਛ ਤੇਰਾ, ਤੇਰਾ ਹੀ ਹੈ। ਤੂੰ ਅੰਤਰਜਾਮੀ, ਤੂੰ ਸਾਰੇ ਦਿਲਾਂ ਦੀ ਜਾਣਨ ਵਾਲਾ ਹੈ, ਤੂੰ ਸਭਨਾ ਕਾ ਪ੍ਰਭ ਸੋਈ, ਤੂੰ ਸਾਰਿਆਂ ਦਾ ਸੋਈ ਹੈ, ਮਾਲਕ ਹੈ। ਜਿਸ ਨੂੰ ਦਾਤ ਕਰੇ ਸੋ ਪਾਏ। ਆਹ ਗੱਲ ਤੇ ਪਹਿਰਾ ਦਿਓ, ਜਿਹਨੂੰ ਤੂੰ ਦਾਤ ਦੇਣੀ ਹੈ ਉਹਨੂੰ ਦੇ ਦੇਣੀ ਹੈ। ਜਨ ਨਾਨਕ ਅਵਰ ਨਾ ਕੋਈ। ਗੁਰੂ ਰਾਮਦਾਸ ਵੱਡੇ ਸਤਿਗੁਰਾਂ ਦੀ ਮੋਹਰ ਲਾ ਕੇ ਕਹਿੰਦੇ ਐ, ਮੈਂ ਨਾਨਕ ਤੇ ਦਾਸ ਸੇਵਕ ਆਖਦਾ ਹੈ ਕਿ ਵਾਹਿਗੁਰੂ ਤੇਰੇ ਤੋਂ ਬਿਨਾਂ ਦੂਜਾ ਦੁਨੀਆ ਵਿੱਚ ਕੋਈ ਵੀ ਨਹੀਂ। ਸ਼ੁਰੂਆਤ ਕੀਤੀ ਸੀ ਗੋਬਿੰਦ ਦੀ ਵਡਿਆਈ ਤੋਂ। ਵੇਖੋ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਕਿੰਨੀ ਵਡਿਆਈ ਬਖਸ਼ੀ। ਤੇ ਨਿਮਰਤਾ ਦੇ ਵਿੱਚ ਫਿਰ ਕਹਿ ਵੀ ਦਿੱਤਾ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾਡ ਬਿਖੈ ਬਿਖ ਖਾਹੀ। ਅਬ ਗੁਰੂ ਰਾਮਦਾਸ ਕੋ ਮਿਲੀ ਬਡਾਈ। ਬੜੀ ਵਡਿਆਈ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਧੰਨ ਗੁਰੂ ਅਮਰਦਾਸ ਪਿਤਾ ਮਹਾਰਾਜ ਜੀ ਨੇ ਝੋਲੀ ਵਿੱਚ ਪਾ ਕੇ ਬਖਸ਼ਿਸ਼ ਕਰਕੇ ਨਵਾਜਿਆ। ਇੱਥੇ ਸਮੇਂ ਨੇ ਪੰਧ ਮੁਕਾ ਲਿਆ। ਸਤਿਗੁਰ ਪਾਤਸ਼ਾਹ ਜੀ ਦਾ ਕਰੋੜਾਂ ਵਾਰ ਧੰਨਵਾਦ। ਰੱਬੀ ਸੰਗਤ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।